ਸੰਤ ਬਾਬਾ ਆਤਰ ਸਿੰਘ ਜੀ ਮਹਾਪੁਰਖਾਂ ਦੇ ਕੋਲ ਇੱਕ ਉਦਾਸੀ ਸੰਤ ਆਇਆ ਕਹਿੰਦਾ ਜੀ ਜਿਹੜਾ ਤੁਸੀਂ ਆ ਪੜ੍ਹਦੇ ਹੋ ਨਾ ਗੁਰੂ ਮਾਨੇਓ ਗ੍ਰੰਥ ਜੀ ਪ੍ਰਗਟ ਗੁਰਾਂ ਦੀ ਦੇ ਕਹਿੰਦਾ ਮੈਂ ਤਾਂ ਨਹੀਂ ਬੰਨਦਾ ਕਹਿੰਦੇ ਨਹੀਂ ਨਹੀਂ ਤੁਸੀਂ ਸਿੱਧੇ ਨਹੀਂ ਕਰ ਸਕਦੇ ਕਹਿੰਦੇ ਇਹ ਦਾਵਾ ਨਾ ਕਰ ਮੈਂ ਸਿੱਧ ਕਰ ਸਕਦਾ ਹਾਂ ਕਹਿੰਦਾ ਜੀ ਫਿਰ ਦੇ ਜਿਹੜੀ ਉਹ ਤਾਂ ਸਾਹ ਲੈਂਦੀ ਹੁੰਦੀ ਆ ਥੋੜਾ ਗੁਰੂ ਗ੍ਰੰਥ ਸਾਹਿਬ ਸਾਹ ਲੈਂਦਾ ਹੈ ਕਿ ਮਹਾਪੁਰਖ ਕਹਿੰਦੇ ਵਾਹਿਗੁਰੂ ਵਾਹਿਗੁਰੂ ਕਹਿੰਦੇ ਇੱਥੇ ਪਹੁੰਚ ਗਿਆ ਤੂੰ ਕਹਿੰਦੇ ਜੇ ਸਾਹ ਲੰਦਾ ਦਿਖਾ ਦਈਏ ਫਿਰ ਮੰਨ ਜਾਏਗਾ ਕਹਿੰਦਾ ਜੀ ਹਾਂ ਫੇਰ ਮੰਨ ਜੂ ਅਖੇ ਆਹ ਪੁਰਸ਼ ਕਹਿੰਦੇ ਹੁਣ ਤੂੰ ਸੁਕਾਸਨ ਵੇਲੇ ਤੱਕ ਮੇਰੇ ਨਾਲ ਹੀ ਰਹੀਂ ਮਹਾਰਾਜਾ ਸੁਕਾਸਨ ਕੀਤਾ ਪਲੰਗੇ ਤੇ ਬਿਰਾਜਮਾਨ ਕੀਤਾ ਉਪਰ ਸਾਸੀ ਬਸਤਰ ਪਾਇਆ ਅਰਦਾਸ ਕੀਤੀ ਕਹਿੰਦੇ ਹੇ ਕਲਗੀਧਰ ਪਾਤਸ਼ਾ ਤੈ ਆਪਣੇ ਸਰੀਰ ਨੂੰ ਓਲੇ ਕਰਨ ਵੇਲੇ ਪੰਥ ਨੂੰ ਗੁਰੂ ਗ੍ਰੰਥ ਸਾਹਿਬ ਦੇ ਨਾਲ ਲੜ ਲਾ ਕੇ ਇਹ ਕਿਹਾ ਸੀ ਕਿ ਪ੍ਰਗਟ ਗੁਰਾਂ ਦੀ ਦੇ ਹੈ ਪਰ ਅੱਜ ਪੰਥ ਦਾ ਮਸਲਾ ਆ ਗਿਆ ਹੈ ਇਹ ਨਾਸਤ ਖੜਾ ਹੈ ਤੇਰੇ ਚਰਨਾਂ ਦੇ ਅੰਦਰ ਮੇਰੀ ਪੈਜ ਰੱਖਣ ਵਾਸਤੇ ਸੱਚੇ ਪਾਤਸ਼ਾਹ ਜੀ ਆਪ ਕਿਰਪਾ ਕਰਕੇ ਤੁਸੀਂ ਮਹਾਰਾਜ ਸੱਚੇ ਪਾਤਸ਼ਾਹ ਇੱਕ ਵਾਰੀ ਇਹਨਾਂ ਸਾਹ ਲੈ ਕੇ ਦਿਖਾ ਦਿਓ ਤਾਂ ਕਿ ਇਹਦੀ ਤਸੱਲੀ ਹੋ ਜਾਏ ਅਰਦਾਸ ਕੀਤੀ ਮੱਥਾ ਟੇਕ ਕੇ ਸੰਤ ਭਾਵਕ ਹੋ ਗਏ ਤਾਂ ਉਹ ਤੇ ਹੱਥ ਜਿਉਂ ਹੱਥ ਰਿਆ ਜਿਵੇਂ ਭੇਡਾਂ ਛੱਡਾਂ ਫੈਲਦਾ ਵੀ ਇਹ ਵੀ ਹੁੰਦਾ ਹੈ ਤਾਂहां ਮਾਰੀਆਂ ਉੱਚੇ-ਉੱਚੇ ਰੋ ਕੇ ਕਹਿੰਦਾ ਹੈ ਬਾਬਾ ਅਤਰ ਸਿੰਘ ਜੀ ਅੱਜ ਤੱਕ ਤੁਸੀਂ ਕਹਿੰਦੇ ਸੀ ਪ੍ਰਗਟਦੇ ਆ ਅੱਜ ਤੋਂ ਬਾਅਦ ਇਹ ਉਦਾਸੀ ਸੰਤ ਕਹੂਗਾ ਕਿ ਪ੍ਰਗਟਦੇ ਹੈ